ਮੈਂ ਅੱਜ ਇੱਕ ਗੱਲ ਕਰਨੀ ਚਾਹੁੰਦਾ ਕਿ ਪੰਜਾਬ ਦੇ ਵਿੱਚ ਅੱਜ ਫਾਈਨੈਂਸ਼ੀਅਲ ਐਮਰਜੈਂਸੀ ਵਾਲੇ ਹਾਲਾਤ ਹੈ ਸਰਕਾਰ ਦੇ ਬਹੁਤ ਸਾਰੇ ਮਰਾਜ਼ਮਾਂ ਨੂੰ ਤਨਖਾਹ ਨਹੀਂ ਮਿਲੀ ਅਜੇ ਤੱਕ ਖਾਸ ਤੌਰ ਤੇ ਪੁਲਿਸ ਵਾਲੇ ਜ਼ਿਆਦਾਤਰ ਜਿਹੜੇ ਪੁਲਿਸ ਮਰਾਜ਼ਮ ਹੈ ਅੱਜ 23 ਤਰੀਕ ਹੋ ਗਈ ਹੈ ਅੱਜ ਤੱਕ ਤਨਖਾਹ ਨਹੀਂ ਮਿਲੀ ਹੈਲਥ ਡਿਪਾਰਟਮੈਂਟ ਦੇ ਬਹੁਤ ਕਰਮਚਾਰੀਆਂ ਨੂੰ ਅਜੇ ਤੱਕ ਤਨਖਾਹ ਨਹੀਂ ਮਿਲੀ ਜਿਹੜੀ ਸਰਕਾਰ ਕਹਿੰਦੀ ਹੈ ਕਿ ਸਾਡਾ ਖਜ਼ਾਨਾ ਭਰਿਆ ਹੋਇਆ ਅੱਗੇ ਕਦੇ ਨਹੀਂ ਹੋਇਆ ਕਿ ਪਹਿਲੀ ਤਰੀਕ ਨੂੰ ਮੁਲਾਜ਼ਮਾਂ ਨੂੰ ਤਨਖਾਹ ਨਾ ਮਿਲੇ ਪਰ ਇਹ ਸਰਕਾਰ ਦੇ ਵਿੱਚ 23 ਤਰੀਕ ਤੱਕ ਤਨਖਾਹ ਨੇ ਮਿਲੀ ਮੈਂ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਇਹ ਬਿਲਕੁਲ ਅੰਦਰੋਂ ਖੋਖਲੇ ਹੋਏ ਹੋਏ ਹੈ ਲੋਨ ਲੈ ਲੈ ਕੇ ਸਰਕਾਰ ਚਲਾਈ ਹੈ ਤੇ 80000 ਕਰੋੜ ਦਾ ਲੋਨ 2 ਸਾਲਾਂ ਦੇ ਵਿੱਚ ਲੈ ਚੁੱਕੇ ਹੈ ਤੇ ਪੰਜਾਬ ਨੂੰ ਕਰਜ਼ਾਈ ਦਾ ਬਣਾ ਹੀ ਰਿਹਾ ਹੈ ਲੇਕਿਨ ਅੱਜ ਅਰਥਵਿਵਸਥਾ ਐਨੀ ਡਾਮਾਡੋਲ ਹੋ ਗਈ ਹੈ ਕੇ ਲੋਕ ਸਾਡੇ ਕਰਮਚਾਰੀਆਂ ਦੀ ਤਰਖਾ ਨਹੀਂ ਮਿਲ ਰਹੀ ਉਹਨਾਂ ਦੇ ਘਰਾਂ ਦੇ ਜਿਹੜੇ ਕੰਮ ਹੈ ਉਹ ਚੱਲਣੇ ਔਖੇ ਹੋਏ ਹੋਏ ਹੁਣ ਪੁੱਛੋ ਜੀ ਚੰਨੀ ਸਾਹਿਬ ਜੀ ਕੀ ਹੋ ਰਿਹਾ ਉਹਨਾਂ ਦੇ ਕੰਮ ਤੇ ਟਿਕੜ ਵੀ ਨਹੀਂ ਮਿਲ ਰਹੀ ਰਿਸ਼ਤੇਦਾਰੀ ਪੈਂਦੀ ਨਾਲ ਸਵਾਲ ਕੀਤਾ ਕਿ ਇਹਦੇ ਕਰੀ ਆਪਣੀ ਜਗ੍ਹਾ ਰਾਣੀ ਤੇ ਆਪਣੀ ਜਗ੍ਹਾ ਚੱਲਣਾ ਮੈਂ ਨਹੀਂ ਉਹਨਾਂ ਬਾਰੇ ਕੁਝ ਕਹਿਣਾ ਚੰਨੀ ਸਾਹਿਬ ਤੁਹਾਡੇ ਇੱਕ ਛੋਟਾ ਸਵਾਲ ਰਾਜਨੀਤੀ ਨੂੰ ਤੁਸੀਂ ਅੱਜ ਕਿੱਥੇ ਦੇਖਦੇ ਹੋ ਜੋ ਹਾਲਾਤ ਅੱਜਕੱਲ ਹੋਏ ਆ ਵੀ ਸਵੇਰੇ ਸ਼ਾਮ ਮਾਰਦੇ ਉਹਦੇ ਜਿਹੜਾ ਦੇਖੋ ਰਾਜਨੀਤੀ ਤਾਂ ਉੱਥੇ ਖੜੀ ਐ ਲੇਕਿਨ ਰਾਜਨੀਤਿਕ ਲੋਕ ਜਿਹੜੇ ਹੈਗੇ ਆ ਉਹਨਾਂ ਦਾ ਕੋਈ ਮਿਆਰ ਨਹੀਂ ਰਿਹਾ ਬਹੁਤ ਸਾਰਿਆਂ ਦਾ ਉਹਨਾਂ ਦਾ ਸਵੇਰੇ ਦੁਪਹਿਰੇ ਸ਼ਾਮਦਾਰੀ ਟੋ ਗਿਆ ਐ ਸਵੇਰ ਨੂੰ ਕੋਈ ਰੇਟ ਲਾ ਕੇ ਹੱਕ ਲੈ ਜਾਂਦਾ ਸ਼ਾਮ ਨੂੰ ਦੂਸਰਾ ਹੱਕ ਲੈ ਜਾਂਦਾ ਉਹ ਦਕਾਲਾ ਨੂੰ ਕੋਈ ਹੋਰ ਹੱਕ ਲੈ ਜਾਂਦਾ ਇਹਨਾਂ ਲੋਕਾਂ ਨੇ ਸਾਡੇ ਸਮਾਜ ਨੂੰ ਸਾਡੇ ਸੱਭਿਆਚਾਰ ਨੂੰ ਗੰਦਲਾ ਕਰਨਾ ਸ਼ੁਰੂ ਕਰ ਦਿੱਤਾ ਹੈ ਕਿਉਂਕਿ ਤੁਸੀਂ ਦੇਖੋ ਕਿ ਰਿੰਕੂ ਕਾਂਗਰਸ ਸੀਗਾ ਉੱਥੋਂ ਆਮ ਆਦਮੀ ਪਾਰਟੀ ਚਲੇ ਗਿਆ ਆਮ ਆਦਮੀ ਪਾਰਟੀ ਨੇ ਐਮਪੀ ਬਣਾਇਆ ਅਗਲੀ ਟਿਕਟ ਵੀ ਦੇਤੀ ਉਸ ਚਿੰਤਪਈ ਆ ਕੇ ਜੇਬ ਚ ਚਲਦਾ ਰਿਹਾ ਇਸੇ ਤਰ੍ਹਾਂ ਟੀਨੂ ਐ ਪਹਿਲਾਂ ਬੀਐਸਪੀ ਚ ਸੀਗਾ ਫਿਰ ਆਪਣੀ ਪਾਰਟੀ ਬਣਾ ਲਈ ਫਿਰ ਅਕਾਲੀ ਦਲ ਤੋਂ ਦੋ ਵਾਰ ਐਮਐਲਏ ਬਣਿਆ ਐਂ ਲੱਗਦਾ ਸੀ ਵੀ ਇਹ ਸਕਾਪੁੱਤ ਹੈ ਪ੍ਰਕਾਸ਼ ਸਿੰਘ ਬਾਦਲ ਦਾ ਲੇਕਿਨ ਅੱਜ ਜਦ ਛੱਡਿਆ ਉਹਨਾਂ ਨੂੰ ਤਾਂ ਪਤਾ ਵੀ ਨਹੀਂ ਲੱਗਿਆ ਅਗਲੀ ਰਾਤ ਨੂੰ ਸਵੇਰੇ ਹੀ ਪਤਾ ਲੱਗਿਆ ਕਿ ਜੀ ਟੀਨੂ ਬਦਲ ਗਿਆ ਇਹ ਮੌਸਮ ਵਾਂਗੂ ਬਦਲ ਰਹੇ ਆ ਤੇ ਜਿਹੜਾ ਵਰਕਰ ਹੈ ਉਹ ਉਸੇ ਤਰ੍ਹਾਂ ਖੜਾ ਹੈ ਆਪਣੀ ਆਪਣੀ ਪਾਰਟੀ 'ਚ ਤੁਸੀਂ ਇਹ ਦੇਖ ਲਓ ਵੀ ਟੀਨੂ ਹੋ ਗਿਆ ਚਾਹੇ ਰਿੰਕੂ ਹੋ ਗਿਆ ਚਾਹੇ ਕੋਈ ਹੋਰ ਹੈ ਇਹਨਾਂ ਦੀਆਂ ਜਿਹੜੀ ਜਿਹੜੀ ਪਾਰਟੀਆਂ ਚੁਕੇ ਨਾ ਉਹਨਾਂ ਦੇ ਵਰਕਰ ਦਾ ਬਾਹਰ ਬੈਠਣ ਵਾਲਾ ਕੁੱਤਾ ਵੀ ਇਹਨਾਂ ਦੇ ਨਾਲ ਨਹੀਂ ਹੈ ਕੋਈ ਇਨਾ ਦੀ ਕਦਰ ਨਹੀਂ ਰਹੀ ਇਹਨਾਂ ਨੇ ਸਮਾਜ ਨੂੰ ਸਮਾਜ ਦੇ ਵਿੱਚ ਸੱਭਿਆਚਾਰ ਨੂੰ ਬਦਲਣਾ ਕਰਨ ਦੀ ਕੋਸ਼ਿਸ਼ ਕੀਤੀ ਹੈ ਲੋਕ ਇਹਨਾਂ ਨੂੰ ਦਲ ਬਦਲੂਆਂ ਨੂੰ ਬਹੁਤ ਪੂਰੀ ਤਰ੍ਹਾਂ ਸਾਬਕਸ ਗਾਣਗੇ ਜਿੱਥੇ ਜਾਂਦੇ ਕੋਈ ਕੱਟ ਨਹੀਂ ਹੁੰਦਾ ਕੋਈ ਆਉਂਦਾ ਨਹੀਂ ਜਿਸ ਤਨਾ ਛੇਕ ਦਿੱਤਾ ਹੁੰਦਾ ਕੋਈ ਬੰਦਾ ਕਿਸੇ ਸਮਾਜ ਵਿੱਚੋਂ ਇਸ ਤਰ੍ਹਾਂ ਇਹ ਛੇਕ ਦਿੱਤੇ ਗਏ ਆ ਚੰਨੀ ਸਾਹਿਬ ਤੁਹਾਡੇ ਤੁਹਾਡੇ ਸਦਾ ਮਾ ਹੈਲੋ ਫੇਰ ਕਰ ਲਾਂਗੇ ਜਦੋਂ ਵੀ ਟਿਕਟ ਬਣਾਉਣ ਕੋਈ ਹੈ ਚੌਥੀ ਦਿਵਾਰ ਲਗਾਤਾਰ ਵਿਰੋਧ ਕਰ ਰਿਹਾ ਤੇ ਹੁਣ ਉਹਨਾਂ ਦਾ ਇਹ ਇੱਕ ਬਿਆਨ ਵੀ ਆਇਆ ਕਿ ਚੰਨੀ ਜਿਹੜੇ ਹੈਗੇ ਸ਼ਕੁਨੀ ਹੈਗੇ ਆ ਆਪਣੇ ਜਿਹੜੇ ਖਾਸ ਬੰਦੇ ਸੀ ਕੋਟਰੀ ਹੈ ਬਸਤਰੀ ਜਿਹੜਾ ਮੇਰਾ ਇਹ ਦਲ ਬਦਲੂ ਲੋਕ ਵਿਰੋਧ ਕਰਦੇ ਚਾਹੇ ਕੋਈ ਵੀ ਹੈ ਮੈਂ ਉਹਨਾਂ ਨਾਲ ਹੀ ਟਕਰਾ ਹੋ ਰਿਹਾ ਜਿਹੜੇ ਧੌਂਡ ਚ ਕੀ ਲਾ ਕੇ ਕਹਿੰਦੇ ਕੱਢ ਕੇ ਦਿਖਾ ਦੇ ਮੈਂ ਨਹੀਂ ਕੱਢਣਾ ਮੇਰੇ ਤੇਰਾ ਲੋਕਾਂ ਨੇ ਕੱਢ ਦੇਣਾ